ਨਹੀਂ ਬੱਚੇ, ਜਦ ਬੱਚਿਆਂ ਨੂੰ ਮਿਲੇ ਨਹੀਂ ਰਿਹਾ ਹੈਗਾ ਖਾਣੇ ਵਾਲਾ ਨਸ਼ਾ ਜਾਂ ਕੰਮ ਕਾਰ ਨਹੀਂ ਮਿਲਦਾ ਹੈਗਾ।
ਪਹਿਲਾਂ congress ਦੇ ਰਾਜ ਵਿੱਚ ਵਧੀਆ ਕੰਮ ਹੋਏ ਨੇ, ਹੁਣ ਕੋਈ ਕੰਮ ਨਹੀਂ ਵਧੀਆ ਹੈਗਾ।
ਬਾਦਲ ਨੇ ਸਾਨੂੰ ਕਾਂ ਕਣਕ ਦਿੱਤੀ ਆ, ਐ ਤਾਂ ਨਹੀਂ ਹੈਗਾ, ਉਹਨਾਂ ਨੇ ਤਾਂ ਸਾਨੂੰ ਬਣਾਇਆ।
ਜਿਹੜੀ ਹੁਣ ਦਿਖ ਰਹੀ ਆ, ਆਪਾਂ ਨੂੰ ਉਹੀ ਗੱਲ ਕਹਿਣੀ ਹੈ ਜੀ ਵੀ ਬਿਜਲੀ ਪੰਜਾਬ ਦੇ ਵਿੱਚ ਫਰੀ ਕਰੀ।
ਜਿਹਦਾ ਹੁਣ ਟੱਬਰ ਦਸ ਜੀ ਖਾਣੇ ਵਾਲੇ, ਪੰਜ ਕਿਲੋ ਕਣਕ ਮਿਲਣੀ ਉਹਨੂੰ, ਕਿੱਥੇ ਤੀਹ ਕਿਲੋ ਮਿਲਣੀ ਤੀ।
ਪ੍ਰੋਗਰਾਮ raunak satha di ਤਹਿਤ ਅੱਜ ਅਸੀਂ ਪਹੁੰਚੇ ਹਾਂ fatehgarh sahib de pind ਪੀਰਜੈਨ, ਜਿੱਥੇ mnrega ਕਾਮੇ ਸਾਡੇ ਨਾਲ ਮੌਜੂਦ ਨੇ। ਗੱਲਬਾਤ ਕਰਾਂਗੇ ਕੀ ਕੁਝ ਸਮੱਸਿਆਵਾਂ ਇਹਨਾਂ ਨੂੰ ਆ ਰਹੀਆਂ ਨੇ। ਅ, ਕੀ ਨਾਮ ਬਾਬਾ ਜੀ?
ਕਰਮਪਾਲ ਨਾਮ ਆ ਜੀ।
ਠੀਕ ਹੈ ਬਾਬਾ ਜੀ, ਮਾਨ ਸਰਕਾਰ ਨੂੰ ਵੀ ਤਿੰਨ ਸਾਲ ਹੋਣੇ ਵਾਲੇ ਨੇ ਤੇ ਤੁਸੀਂ ਵੀ ਆਪਣਾ ਕੰਮਕਾਰ ਕਰਦੇ ਹੋ, ਸਮੱਸਿਆ ਕਿਹੜੀ ਹੈ ਤੁਹਾਨੂੰ?
ਸਮੱਸਿਆ ਸਾਡੀ ਸਾਡੀ ਦਿਹਾੜੀ ਘੱਟ, ਸਾਡੀ ਚਾਹ ਪਾਣੀ 'ਚ ਦਿਹਾੜੀ ਪੂਰੀ ਹੋ ਜਾਂਦੀ ਹੈ ਜੀ, ਰੋਟੀ ਪਾਣੀ 'ਚ, ਚਾਹ ਪਾਣੀ 'ਚ ਸਾਡੀ ਮਿਹਨਤ ਘੱਟ ਹੈ।
ਕਿੰਨੀ ਹੈ?
ਤਿੰਨ ਸੌ ਬਾਈ ਰੁਪਏ ਦਿਹਾੜੀ ਮਿਲਦੀ ਹੈ, ਉਹਦੇ 'ਚ ਸਾਨੂੰ ਡੇਢ ਕੁ ਸੌ ਰੁਪਏ ਬਚਦਾ, ਖਰਚਾ ਹੋ ਜਾਂਦਾ ਉਹਨੇ ਸਾਡਾ।
ਅੱਛਾ,
ਦਿਹਾੜੀ ਵਧਣੀ ਚਾਹੀਦੀ ਹੈ।
ਉਹ ਕਿਵੇਂ ਜੀ?
ਹੈ
ਖਰਚਾ ਕਿਵੇਂ ਹੋ ਜਾਂਦਾ? ਮਤਲਬ ਜਿਹੜਾ ਤੁਸੀਂ ਚਾਹ ਪਾਣੀ ਪੀਂਦੇ ਹੋ ਆਪੇ ਘਰੋਂ ਲਿਆਉਂਦੇ ਹੋ?
ਦੋ ਟਾਈਮ ਚਾਹ ਪੀਣੀ ਹੈ, ਰੋਟੀ ਖਾਣੀ ਹੈ, ਮਤਲਬ ਅੱਧੀ ਦਿਹਾੜੀ ਸਾਡੀ ਇੱਕ ਨਹੀਂ ਚਲੀ ਜਾਂਦੀ ਗਰੀਬ ਆਦਮੀ ਦੀ। ਉਹਦੇ ਕਰਕੇ ਦਿਹਾੜੀ ਸਾਡੀ ਚਾਹੀਦੀ ਵਧੀ ਵੱਧ ਜਾਣੀ ਚਾਹੀਦੀ ਹੈ।
ਜਿਹੜੇ ਕੰਮ ਕਰਦੇ ਘੰਟੇ ਮੇਰੇ ਨੇ ਉਹ ਠੀਕ ਨੇ?
ਹੈ ਕੰਮ ਕਰਦੇ ਘੰਟੇ ਠੀਕ ਹੈ ਜੀ।
ਤੇ ਮਾਨ ਸਰਕਾਰ ਨੂੰ ਵੀ ਤਿੰਨ ਕੁ ਸਾਲ ਹੋਣੇ ਵਾਲੇ ਨੇ, ਤਿੰਨ ਕੁ ਸਾਲ ਹੋਣੇ ਵਾਲੇ ਨੇ, ਜਿਸ ਤਰੀਕੇ ਨਾਲ ਉਹਨਾਂ ਨੇ ਕਈ ਵਾਅਦੇ ਕੀਤੇ ਸੀ, ਜਿਵੇਂ ਔਰਤਾਂ ਨੂੰ ਵੀ ਹਜ਼ਾਰ ਰੁਪਏ ਵਾਲਾ, ਹੋਰ ਵੀ ਕਈ ਪੈਨਸ਼ਨ ਵਧਾਉਣ ਵਾਲਾ ਪੰਦਰਾਂ ਸੌ ਤੋਂ ਪੱਚੀ ਸੌ, ਉਹ ਨਹੀਂ ਹਜੇ ਪੂਰੇ ਕੀਤੇ। ਲੱਗਦਾ ਹੈ ਵੀ ਕਰਨਗੇ?
ਪੈਨਸ਼ਨ ਵਧੀਆ ਨਾ, ਮਤਲਬ ਜਿਹੜੇ ਕਹਿੰਦੇ ਵੀ ਤੀਵਿਆਂ ਨੂੰ ਪੈਸੇ ਪੈਣੇ ਉਹ ਵੀ ਨਹੀਂ ਪਏ ਹੈ, ਤੇ ਕੋਈ ਸਾਡਾ ਕੰਮ ਨਹੀਂ ਇਹੋ ਜਿਹਾ ਹੋਇਆ।
ਉਮੀਦ ਲੱਗਦੀ ਹੈ?
ਹੈ ਵੀ ਕਹਿੰਦੇ ਖਬਰਾਂ 'ਚ ਤਾਂ ਆਈ ਜਾਂਦਾ ਵੀ ਪਾ ਦੂੰਗੇ ਪਾ ਦੂੰਗੇ, ਪੈਂਦਾ ਕੋਈ ਨਹੀਂ ਹੈ ਜੀ।
ਉਮੀਦ ਲੱਗਦੀ ਹੈ ਅੱਗੇ ਪਾਉਣਗੇ? ਅੱਛਾ, ਐਂ ਦੱਸੋ ਵੀ ਮੁੱਖ ਮੰਤਰੀ ਕਿਹੜਾ ਵਧੀਆ ਲੱਗਿਆ ਹੁਣ ਹੁਣ ਵਾਲਾ Bhagwant Mann?
ਹਾਂ।
ਤੁਸੀਂ ਬਾਦਲ ਵੀ ਦੇਖਿਆ, ਕੈਪਟਨ ਵੀ ਦੇਖਿਆ, ਇਹਨਾਂ ਚੋਂ ਕਿਹੜਾ ਵਧੀਆ ਲੱਗਿਆ?
ਸਾਨੂੰ ਤਾਂ ਮੋਦੀ ਵਧੀਆ ਲੱਗਿਆ ਜੀ।
ਅੱਛਾ, ਉਹ ਕਿਉਂ?
ਹਾਂ। ਮੋਦੀ ਸਾਡੇ ਗਰੀਬਾਂ ਦੇ ਸਾਰੇ ਕੰਮ ਰੁਜ਼ਗਾਰ ਮੋਦੀ ਨੇ ਚਲਾਇਆ ਹੋਇਆ ਜੀ। ਇਹ ਮੋਦੀ ਦੇ ਸਹਾਰੇ ਅਸੀਂ ਰੋਟੀ ਖਾ ਰਹੇ ਹਾਂ।
ਅੱਛਾ, ਤੇ ਉਹ ਵਧੀਆ ਕੰਮ ਕਰ ਰਹੇ ਨੇ?
ਹਾਂਜੀ। ਵਧੀਆ ਕੰਮ ਕਰ ਰਹੇ ਹੈ।
ਇੱਥੋਂ ਇੱਥੋਂ ਵਾਲੇ ਮੁੱਖ ਮੰਤਰੀ ਦਾ ਦੱਸੋ ਕੋਈ, ਇਹਨਾਂ ਚੋਂ ਕਿਹੜਾ ਠੀਕ ਲੱਗਿਆ ਫਿਰ?
ਇਹਨਾਂ 'ਚੋਂ ਅਸੀਂ ਮਾੜਾ ਵੀ ਨਹੀਂ ਹੁਣ ਕਹਿ ਸਕਦੇ, ਗਰੀਬ ਆਦਮੀ, ਇਹਨੂੰ ਮਾੜਾ ਵਰਤਾਓ ਵੀ ਨਹੀਂ ਕਹਿ ਸਕਦੇ ਅਸੀਂ। ਹਾਂ, ਮਾੜਾ ਵੀ ਨਹੀਂ ਕਹਿ ਸਕਦੇ, ਚੰਗਾ ਹੀ ਕਰ ਰਿਹਾ ਵਿਚਾਰਾ ਹਾਂ।
ਹਾਂਜੀ, Bhagwant Mann. ਅੱਛਾ, ਪਹਿਲਾਂ ਕੋਈ ਐਸਾ ਕਿਹੜਾ ਕੰਮ ਕਰਤਾ ਇਹਨਾਂ ਨੇ ਵੀ ਮਤਲਬ ਜਿਹੜਾ ਪਹਿਲਾਂ ਨਹੀਂ ਸੀ ਕੋਈ ਹੋਇਆ ਹੈਗਾ ਹੋਰਾਂ ਤੋਂ?
ਬਿਜਲੀ ਫ੍ਰੀ ਕਰੀ ਹੋਈ ਹੈ ਨਹੀਂ, ਸਾਰੇ ਗਰੀਬਾਂ ਨੂੰ ਬਿਜਲੀ ਫ੍ਰੀ ਕਰੀ ਹੋਈ ਹੈ। ਜਿਹੜੀ ਹੁਣ ਦਿਖ ਰਹੀ ਹੈ ਆਪਾਂ ਨੂੰ ਉਹੀ ਗੱਲ ਕਹਿਣੀ ਹੈ ਜੀ ਵੀ ਬਿਜਲੀ ਪੰਜਾਬ ਦੇ ਵਿੱਚ ਫ੍ਰੀ ਕਰੀ ਹੈ।
ਉਹ ਤੁਹਾਡੇ ਸੜਕਾਂ ਸੁੜਕਾਂ ਵਧੀਆ ਨੇ ਉਰੇ?
ਸੜਕਾਂ ਦਾ ਕੰਮ ਥੋੜ੍ਹਾ ਜਿਹਾ ਖਰਾਬ ਜਾਈਏ ਜੀ। ਤੁਸੀਂ ਸੜਕ ਨੂੰ ਆਏ ਰਹੇ ਆ।
ਐਮਐਲਏ ਐਮਐਲਏ ਆਉਂਦੇ ਨੇ ਪਿੰਡ?
ਐਮ ਐਲ ਏ ਆਉਂਦੇ
ਕਿੰਨੀ ਕੁ ਵਾਰ ਦੇਖੇ ਨੇ?
ਜਦ ਵੀ ਸਾਨੂੰ ਕੰਮ ਪੈਂਦਾ ਕੋਈ ਬੁਲਾ ਲੈਂਦੇ, ਆ ਜਾਂਦਾ।
ਪਹਿਲਾਂ ਮਤਲਬ ਕਿ ਕੌਣ ਸੀ? ਕੁਲਜੀਤ ਨਾਗਰਾ ਇੱਧਰ?
ਹਾਂ, ਉਹੀ ਤਾਂ, ਉਹਨੇ ਵੀ ਕੰਮ ਸੋਹਣੇ ਕੀਤੇ ਜੀ।
ਹੂੰ
ਹੂੰ, ਉਹਨੇ ਕੰਮ ਵਧੀਆ ਕਰੇ ਗਰੀਬਾਂ ਵਾਸਤੇ।
ਠੀਕ ਹੈ, ਠੀਕ ਹੈ, ਚਲੋ ਕਰ ਲਓ ਪੜਾ ਜੀ। ਆਜੋ ਅੰਕਲ ਜੀ। ਕੀ ਨਾਮ ਅੰਕਲ ਜੀ?
ਮੇਰਾ ਨਾਮ ਮੇਵਾ ਸਿੰਘ ਹੈ ਜੀ।
ਠੀਕ ਹੈ ਅੰਕਲ ਜੀ, ਕੀ ਸਮੱਸਿਆ ਲੱਗਦੀ ਹੈ ਤੁਹਾਨੂੰ ਹੁਣ ਤੱਕ ਵੀ ਜਿਹੜੀ ਆ ਰਹੀ ਹੈ?
ਬਸ ਸਮੱਸਿਆ ਤਾਂ ਜੀ ਕੋਈ ਨਹੀਂ, ਸੋਹਣੇ ਪੈਸੇ ਸਰਕਾਰ ਪਾਈ ਜਾਂਦੀ ਹੈ, ਆਪਣਾ ਖਾਈ ਜਾਂਦੀ ਹੈ।
ਹਾਂ, ਹੂੰ ਕੰਮ ਵਧੀਆ ਚੱਲੀ ਜਾਂਦਾ ਜੀ?
ਵਧੀਆ।
ਹੂੰ ਧੰਨਵਾਦ। ਕੀ ਨਾਮ ਆ ਵੀਰੇ?
ਮੇਰਾ ਜੀ ਸਨੀ।
ਠੀਕ ਹੈ। ਜਿਵੇਂ ਤਿੰਨ ਕੁ ਸਾਲ ਮਾਨ ਸਰਕਾਰ ਨੂੰ ਹੋ ਗਏ, ਕੰਮਕਾਰ ਵਧੀਆ ਹੋ ਰਹੇ ਨੇ ਕਿ ਪਹਿਲਾਂ ਵਧੀਆ ਹੁੰਦੇ ਸੀ?
ਕੰਮ ਕਾਰ ਪਹਿਲਾਂ ਵੀ ਸਹੀ ਹੋ ਰਹੇ ਤੇ ਹੁਣ ਵੀ ਸਹੀ ਹੁੰਦੇ ਆ ਥੋੜ੍ਹੇ ਬਹੁਤੇ।
ਹੂੰ ਕੋਈ ਧਿਆਨ ਚ ਹੋਵੇ ਤੁਹਾਡੇ?
ਧਿਆਨ 'ਚ ਬਸ ਜੋ ਦਿਖਦਾ ਆ ਵੀ ਥੋੜ੍ਹੇ ਬਹੁਤੇ ਕੰਮ ਸ ਸਰਕਾਰ ਨੇ, ਮਤਲਬ ਇਹਨੇ Bhagwant Mann ਜੀ ਨੇ ਕਰੇ ਆ, ਥੋੜ੍ਹੇ ਬਹੁਤੇ ਕਰੇ ਆ ਇਹਨਾਂ ਨੇ ਵੀ।
ਹੂੰ
ਅਤੇ ਬਾਕੀ ਦੇਖਦੇ ਹੋਏ ਵੀ ਨਰੇਗਾ ਨੇ ਨੌਕਰੀ ਨੌਕਰੀਆਂ ਵੀ ਨਹੀਂ ਕੋਈ ਇਹੋ ਜਿਹਾ ਕੁਛ ਸਾਨੂੰ ਮਿਲਿਆ ਜੀ।
ਹੂੰ ਅੱਛਾ।
ਹਜੇ ਵੀ ਸਹੂਲਤ ਸਾਲਤ ਕੁਛ ਨਹੀਂ ਮਿਲਿਆ ਜੀ ਸਾਨੂੰ ਹਜੇ।
ਹੂੰ ਪੜ੍ਹੇ ਹੋਏ ਹੋ?
ਹਾਂਜੀ, ਛੇ ਪੜ੍ਹਿਆ ਜੀ ਮੈਂ, ਸਾਰਾ ਕੁਛ ਜਾਣਦਾ ਮੈਂ ਜਾਣੀ ਵੀ ਪੰਜਾਬੀ ਪੜ੍ਹ ਲੈਂਦਾ ਹਾਂ, ਇੰਗਲਿਸ਼ ਵੀ ਆਉਂਦੀ ਹੈ ਅਤੇ ਸਾਇੰਸ ਸੂਨ ਵੀ ਕਰ ਲਈਦੇ ਆ ਵਧੀਆ।
ਅੱਛਾ, ਠੀਕ ਹੈ। ਹਾਂ, ਹੂੰ ਛੇ ਪੜ੍ਹ ਕੇ ਵੀ?
ਹਾਂਜੀ ਹਾਂਜੀ।
ਅੱਛਾ, ਤੇ ਨਸ਼ੇ ਦੀ ਸਮੱਸਿਆ ਇੱਧਰ ਕਿੰਨੀ ਕੁ ਹੈ?
ਨਸ਼ੇ ਨੁਸ਼ੇ ਨਸ਼ੇ ਦੀ ਤਾਂ ਇੱਧਰ ਜੀ ਥੋੜ੍ਹੀ ਮਤਲਬ ਹੈ ਨਹੀਂ ਜੀ ਇੱਧਰ।
ਚਿੱਟਾ ਚੁੱਟਾ ਹੈਗਾ ਇੱਧਰ?
ਚਿੱਟਾ ਚੁੱਟਾ ਤਾਂ ਹੈਗਾ ਥੋੜ੍ਹਾ ਬਹੁਤਾ ਹੀ ਹੈ ਜੀ ਬਸ, ਆਸ ਪਾਸ ਦੇ ਪਿੰਡਾਂ ਦੇ ਮੁੰਡੇ ਆ ਜੀ ਬਸ।
ਹੂੰ Bhagwant Mann ਜਿਵੇਂ ਕਹਿ ਰਹੇ ਨੇ ਨੌਕਰੀਆਂ ਮਿਲ ਰਹੀਆਂ, ਤੁਹਾਡੀ ਤਾਂ ਪੜ੍ਹਾਈ ਘੱਟ ਹੈ ਵੀ ਕੋਈ ਸਰਕਾਰੀ ਪੇਪਰ 'ਚ ਆਉਂਦਾ ਨਹੀਂ ਹੋਣਾ ਤੁਹਾਡਾ, ਤੇ ਉਂਝ ਤੁਹਾਡੇ ਇੱਧਰ ਪਿੰਡੋਂ ਨੌਕਰੀ ਮਿਲੀ ਹੈ ਕਿਸੇ ਨੂੰ?
ਹਾਂਜੀ। ਨਹੀਂ, ਇੱਧਰ ਕਿਸੇ ਨੂੰ ਨਹੀਂ ਮਿਲੀ ਜੀ, ਕਿਸੇ ਨੂੰ ਨਹੀਂ ਨੌਕਰੀ ਮਿਲੀ ਹੈ ਜੀ, ਕਿਸੇ ਨੂੰ ਵੀ ਮਤਲਬ ਨਾ ਕੋਈ ਪਤਾ ਲੱਗੇ ਵੀ ਨਾ ਨੌਕਰੀ ਦਾ ਹੈ ਜਾਂ ਕੋਈ ਚਾਂਸ ਨਹੀਂ।
ਅੱਛਾ, ਐਂ ਦੱਸੋ ਵੀ ਮੁੱਖ ਮੰਤਰੀ ਕਿਹੜਾ ਠੀਕ ਲੱਗਿਆ, ਪਹਿਲਾਂ ਵਾਲੇ ਸੀ ਠੀਕ ਸੀ ਕਿ ਹੁਣ Bhagwant Mann ਠੀਕ ਹੈ?
ਹਾਂਜੀ। Bhagwant Mann ਵੀ ਠੀਕ ਹੈ ਜੀ, ਬਸ ਇਹ ਪਹਿਲਾਂ ਵਾਲੇ ਵੀ ਠੀਕ ਤੇ ਪਹਿਲਾਂ ਵਾਲੇ ਵੀ ਨਹੀਂ ਮਾੜੇ ਸੀਗੇ।
ਹੂੰ
ਜਿਹੋ ਜਿਹੀ ਸਰਕਾਰ ਆ ਉਹੋ ਜਿਹੇ ਮਤਲਬ ਕੰਮ ਹੁੰਦੇ ਆ। ਵਾਪਿਸ ਹੁਣ ਦੇਖਦੇ ਹੋ ਤੁਸੀਂ।
ਧੰਨਵਾਦ।
ਹਾਂਜੀ।
ਆਂਟੀ, ਕੀ ਨਾਮ ਹੈ ਜੀ?
ਸੁਖਰਾਜ ਕੌਰ।
ਆਂਟੀ, ਕੋ- ਅਹ ਤਿੰਨ ਕੁ ਸਾਲ ਮਾਨ ਸਰਕਾਰ ਨੂੰ ਹੋਣੇ ਵਾਲੇ ਨੇ, ਕੰਮਕਾਰ ਹੁਣ ਵਧੀਆ ਹੋ ਰਹੇ ਨੇ ਕਿ ਪਹਿਲਾਂ ਵਧੀਆ ਹੁੰਦੇ ਸੀ ਜਦੋਂ ਅਹ, ਭਗਵਾਨ ਆਪਣੇ ਦੂਜੇ
ਝੂਠ ਨਹੀਂ ਜੀ ਬੋਲਣਾ, ਜੋ ਕਹਿਣਾ ਸੱਚ ਕਹਿਣਾ।
ਸੱਚਾਈ?
ਪਹਿਲਾਂ congress ਦੇ ਰਾਜ ਵਿੱਚ ਵਧੀਆ ਕੰਮ ਹੋਏ ਨੇ, ਹੁਣ ਕੋਈ ਕੰਮ ਨਹੀਂ ਵਧੀਆ ਹੈਗਾ। ਸਾਡੇ ਤਾਂ ਬਾਲੇ ਵੀ ਟੁੱਟੇ ਪਏ ਨੇ, ਪੈਨਸ਼ਨ ਵੀ ਪੰਦਰਾਂ ਸੌ ਆਉਂਦੀ ਵਿਧਵਾ ਦੀ। ਹਾਂਜੀ, ਪੱਚੀ ਸੌ ਕੋਈ ਨਹੀਂ ਦਿੱਤਾ ਜੀ, ਨਾ ਕੋਈ ਹਜ਼ਾਰ ਪਾਇਆ।
ਪੱਚੀ ਸੌ ਕਹਿੰਦੇ ਸੀ, ਉਮੀਦ ਲੱਗ
ਜਾ ਕੇ ਦੇਖ ਲਓ, ਬਾਲੇ ਟੁੱਟੇ ਨੇ, ਗ੍ਰਾਂਟ ਵੀ ਨਹੀਂ ਪੂਰੀ ਮਿਲੀ ਹੋਈ।
ਹੂੰ
ਫੂਸ ਬਾਲਾ ਹੈਗਾ, ਚੋਂਦੇ ਨੇ।
ਹੂੰ ਤੁਹਾਡੇ ਅਹ, ਮ- ਕੱਚੇ ਮਕਾਨ ਵਾਲੇ ਵੀ ਨਹੀਂ ਪਏ?
ਹਾਂਜੀ, ਕੱਚੇ ਮਕਾਨਾਂ 'ਚ ਮੇਰੇ ਫੂਸ ਬਾਲਾ, ਬਾਲੇ ਟੁੱਟੇ ਨੇ, ਜਾ ਕੇ ਮੌਕਾ ਦੇਖ ਸਕਦੇ ਨੇ ਸਰਕਾਰ।
ਹੂੰ ਤੇ ਜਿਹੜਾ ਜਿਹੜਾ ਤੁਹਾਨੂੰ ਪੈਨਸ਼ਨ ਕਹਿੰਦੇ ਸੀ ਪੱਚੀ ਸੌ ਕਰਾਂਗੇ ਤੇ ਔਰਤਾਂ ਦਾ ਹਜ਼ਾਰ ਰੁਪਇਆ, ਉਮੀਦ ਰੱਖਦੀ ਹੈ ਅੱਗੇ ਦੋ ਸਾਲ ਪਏ ਨੇ
ਪੈਨਸ਼ਨ ਨਹੀਂ ਜੀ, ਕੋਈ ਉਮੀਦ ਨਹੀਂ ਹੈਗੀ ਜੀ, ਕੋਈ ਉਮੀਦ ਨਹੀਂ ਹੈਗੀ ਜੀ ਇਹਦੀ।
ਨਹੀਂ ਵੀਰੇ, ਕੋਈ ਕਹਿਣ ਦੀਆਂ ਗੱਲਾਂ।
ਨਾ ਹਜ਼ਾਰ ਰੁਪਈਆ, ਨਾ ਪੈਨਸ਼ਨ ਵਧਾਈ, ਕੁਛ ਵੀ ਨਹੀਂ ਕਰਿਆ ਜੀ। ਵਿਧਵਾ ਨੂੰ ਉਹੀ ਪੰਦਰਾਂ ਸੌ ਮਿਲਦਾ ਜੀ, ਉਹਦੇ ਨਾਲ ਟਾਈਮ ਪਾਸ ਹੁੰਦਾ ਬਸ ਮਾੜਾ ਮੋਟਾ।
ਹੂੰ ਬੱਚੇ ਤੁਹਾਡੇ ਕੀ ਕਰਦੇ ਆ?
ਬੱਚੇ ਜੀ ਮਾੜਾ ਮੋਟਾ ਦਿਹਾੜੀ ਜੋਤਾ ਕਰਦੇ ਨੇ, ਲੱਗ ਨੇ ਦੋਵੇਂ ਮੁੰਡੇ।
ਹੂੰ
ਘਰ ਵਾਲੇ ਨੂੰ ਤਿੰਨ ਸਾਲ ਹੋ ਗਏ ਮੁੱਕੇ ਨੂੰ।
ਹੂੰ ਪੜ੍ਹੇ ਹੋਏ ਨੇ?
ਮੁੰਡੇ ਜੀ ਨੌ ਨੌ ਪੜ੍ਹੇ ਹੋਏ ਨੇ ਬਸ ਜੀ।
ਹੂੰ ਇਹ ਤਾਂ ਨਸ਼ੇ ਦੀ ਸਮੱਸਿਆ ਹੈਗੀ ਤੁਹਾਡੇ ਇੱਧਰ?
ਨਹੀਂ ਜੀ, ਨਸ਼ੇ ਦੇ ਬੱਚਾ ਸਾਡੇ ਕੋਈ ਨਹੀਂ ਹੈਗੀ।
ਹੂੰ
ਹਾਂਜੀ,
ਜਿਵੇਂ ਮਤਲਬ ਤੁਸੀਂ congress ਦੀ ਵੀ ਗੱਲ ਕੀਤੀ ਹੈ, ਉਦੋਂ ਮਤਲਬ ਕੋਈ ਸੜਕਾਂ ਸੁੜਕਾਂ ਠੀਕ ਸੀਗੀਆਂ ਕਿ ਹੁਣ?
ਹਾਂਜੀ, ਪਹਿਲਾਂ ਸੜਕਾਂ ਬਹੁਤ ਵਧੀਆ ਤੀ ਜੀ, ਹੁਣ ਦੇ ਸਮੇਂ 'ਚ ਤਾਂ ਹਜੇ ਕਿਸੇ ਨੇ ਸੜਕ ਬਣਾਈ ਨਹੀਂ। ਤੁਹਾਨੂੰ ਦੇਖਦੇ ਟੋਏ ਸਾਹਮਣੇ, ਤੁਸੀਂ ਵੀ ਗੱਡੀਆਂ ਲੈ ਕੇ ਆਉਂਦੇ ਹੋ, ਸੱਤ ਤੋਂ ਬੜੇ ਤੁਸੀਂ ਹੋਈ ਹੋ। ਹਾਂਜੀ।
ਇੱਧਰ ਤੁਹਾਡੇ ਐਮ ਐਲ ਏ ਆਉਂਦਾ ਫਿਰ?
ਐਮ ਐਲ ਏ ਉਹ ਆਉਂਦਾ ਤਾਂ ਕੀ ਕਹਿੰਦੇ ਨੇ ਅੰਨਾ, ਪਹਿਲਾਂ ਨਾਗਰਾ ਆਉਂਦਾ ਤਾਂ, ਆ ਇੱਕ ਦੋ ਵਾਰੀ ਰਾਇਆ ਹੈਗਾ।
ਰਾਏ
ਹਾਂਜੀ।
ਫਿਰ ਇਹਨੇ ਇਹ ਕੁਝ ਨਹੀਂ ਕਰਿਆ?
ਬਸ ਜੀ, ਹੁਣ ਤੁਹਾਨੂੰ ਪਤਾ ਹੀ ਹੈਗਾ ਅੱਜ ਕੱਲ੍ਹ ਪਿੰਡਾਂ ਦੇ ਵਿੱਚ ਆਉਂਦੇ ਨੇ, ਵੋਟਾਂ ਪਵਾ ਕੇ ਮੁੜ ਜਾਂਦੇ ਨੇ, ਕਰਦੇ ਕੋਈ ਕੁਛ ਨਹੀਂ। ਹਾਂ, ਜੇ ਮਾੜਾ ਮੋਟਾ ਬੰਦਾ ਉਰੇ ਪਰੇ ਹੋ ਜਾਂਦਾ, ਉਹਨਾਂ ਨੂੰ ਵੀ ਕਹਿੰਦੇ ਨੇ ਕਿੱਧਰ ਚੱਲੇ ਹੋ, ਇੱਧਰ ਆਵੋ। ਕੰਮ ਤੇ mnrega ਤੋਂ ਵੀ ਸਾਨੂੰ ਬੈਂਕ ਤੱਕ ਵੀ ਹੁਕਮ ਨਹੀਂ ਹੈਗਾ ਵੀ ਅਸੀਂ ਉੱਥੇ ਚਲੇ ਜਾਵਾਂਗੇ। ਹਜੇ ਉੱਧਰ ਬੈਂਕ ਨੂੰ ਜਾਣਾ, ਉਰੇ ਆ ਕੇ ਕੰਮ ਕਰੋ। ਆ ਵਿਧਵਾ ਨੂੰ ਪੈਨਸ਼ਨ ਨਹੀਂ ਕਢਾਉਣ ਦਿੱਤੀ ਹੈਗੀ ਮੈਨੂੰ ਮੇਟ ਨੇ, ਕਹਿੰਦੇ ਜਾਣਾ ਨਹੀਂ ਹੈਗਾ, ਪਹਿਲਾਂ ਉਰੇ ਆ ਕੇ ਖੁਰਚ। ਦੱਸੋ ਕਿੰਨਾ ਧੱਕਾ ਕਰਦੇ ਨੇ। ਫਿਰ ਦੋ ਦੋ ਸੋਟੀਆਂ, ਤਿੰਨ ਤਿੰਨ ਸੋਟੀਆਂ ਪਾ ਕੇ ਸਾਨੂੰ ਦਿੰਦੇ ਨੇ। ਬੁੜੀਆਂ ਤੀਵੀਆਂ ਨੂੰ ਵੀ ਉਹੀ ਬਰਾਬਰ ਰੱਖਦੇ ਆ, ਗੱਭਰੂਆਂ ਨੂੰ ਵੀ ਉਹੀ ਬਰਾਬਰ ਰੱਖਦੇ ਆ। ਵੀ ਇਹ ਦੱਸੋ ਧੱਕਾ ਕਾਹਤੇ ਕਰਦੇ ਨੇ? ਜੇ ਅਸੀਂ ਬੋਲਦੇ ਆ ਤਾਂ ਸਾਨੂੰ ਦਾਇਦਾ ਕਰਕੇ ਚਿਮੜਦੇ ਨੇ ਮੀਟ।
ਧੰਨਵਾਦ।
ਹਾਂਜੀ, ਜੋ ਸੱਚ ਆ ਉਹ ਸੱਚ ਹੀ ਆ
ਆਂਟੀ ਕੀ ਨਾਮ ਹੈ?
ਰਾਣੀ ਹੈ ਜੀ।
ਗੱਲ।
ਹੂੰ ਆਂਟੀ, ਕਿਹੜੀ ਸਰਕਾਰ ਹੁਣ ਤੱਕ ਠੀਕ ਲੱਗੀ ਵੀ ਇਹਨੇ ਕੰਮ ਵਧੀਆ ਕਰੇ ਨੇ?
ਬਸ ਵੀਰੇ, ਸਾਨੂੰ ਤਾਂ ਸਰਕਾਰ ਕੋਈ ਨਹੀਂ। ਪਹਿਲਾਂ ਦੇਖ ਲਾ, ਇਹਨੇ ਪ- ਇਹਨੂੰ ਕਿਹਾ ਸੀਗਾ, ਕਹਿੰਦਾ ਮੁੰਡਿਆਂ ਨੂੰ ਨੌਕਰੀਆਂ ਮਿਲਣਗੀਆਂ। ਬਾਰਾਂ ਬਾਰਾਂ ਵੀ ਪੜ੍ਹ ਕੇ ਵੀ ਮੁੰਡੇ ਵੀ ਧੱਕੇ ਖਾਂਦੇ ਫਿਰਦੇ ਨੇ, ਉਹਨਾਂ ਨੂੰ ਵੀ ਨੌਕਰੀਆਂ ਦਈਆਂ। ਸਾਨੂੰ ਕਹਿੰਦੇ ਤੇ ਵੀ ਹਜ਼ਾਰ ਹਜ਼ਾਰ ਰੁਪਇਆ ਤੁਹਾਨੂੰ ਪੈਸੇ ਪਾਉਂਗੇ, ਉਹ ਵੀ ਨਹੀਂ, ਸਾਨੂੰ ਵੀ ਨਹੀਂ ਪਾਏ ਹੈਗੇ।
ਅੱਗੇ ਲੱਗਦਾ ਪਾਉਣਗੇ? ਦੋ ਸਾਲ ਰਹਿ ਗਏ।
ਨਾ ਜੀ ਨਾ, ਕੋਈ ਨਹੀਂ ਸਾਨੂੰ ਲੱਗਦਾ ਹੈਗਾ।
ਅੱਛਾ,
ਹਾਂ,
ਨਹੀਂ ਜੇ ਮਤਲਬ ਪਾਉਂਦੇ ਨੇ ਫਿਰ ਤਾਂ ਹਜ਼ਾਰ ਰੁਪਈਆ ਠੀਕ ਹੈ, ਕੰਮ ਆ ਜਾਊਗਾ ਕਿਤੇ।
ਚੱਲ ਆ ਹੀ ਜਾਂਦਾ, ਹੁਣ ਨਿੱਕੇ ਨਿੱਕੇ ਬੱਚੇ ਨੇ, ਕੋਈ ਨਾ ਕੋਈ ਤਾਂ ਹੱਥ ਲੱਗਦਾ ਹੀ। ਪਰ ਹੁਣ ਦੋ ਮਹੀਨੇ 'ਚ ਸਾਡੇ ਨਾਲ ਦੋ ਸਾਲ 'ਚ ਕੀ ਹੋਊਗਾ? ਜਾਂ ਤਾਂ ਸਾਨੂੰ, ਹਾਂ, ਜਾਂ ਤਿੰਨ ਸਾਲ 'ਚ ਨਹੀਂ ਕੁਛ ਬਣਾਇਆ, ਹੁਣ ਸਾਡਾ ਕੀ ਬਣਾ ਦੇਣਾ ਉਹਨਾਂ ਨੇ, ਹੈ ਕਿ ਨਹੀਂ?
ਇਹ ਫਿਰ ਮਤਲਬ ਵਾਅਦੇ ਵਾਅਦੇ ਵੈਸੇ ਹੀ ਕਰਦੇ ਨੇ।
ਪਹਿਲਾਂ ਵਾਅਦੇ ਵੈਸੇ ਹੀ ਕਰ ਲਏ। ਸਾਨੂੰ ਦੇ ਲਾ ਇੰਨਾ ਕਿਹਾ, ਸਾਨੂੰ ਕਹਿੰਦੇ ਵੀ ਜਿਹੜੇ ਤੁਹਾਡੇ ਮੁੰਡੇ ਫਿਰਦੇ ਨੇ ਉਹਨਾਂ ਨੂੰ ਨੌਕਰੀਆਂ ਮਿਲਣਗੀਆਂ, ਕੁਛ ਨਹੀਂ ਦਿੱਤਾ।
ਤੁਹਾਡੇ ਪਿੰਡ ਕਿੰਨੀਆਂ ਨੌਕਰੀਆਂ ਮਿਲ ਗਈਆਂ ਸਰਕਾਰੀ?
ਕੋਈ ਨਹੀਂ ਨੌਕਰੀ ਮਿਲੀ, ਕੋਈ ਨੌਕਰੀ ਨਹੀਂ ਮਿਲੀ, ਕੋਈ ਨੌਕਰੀ ਨਹੀਂ ਮਿਲੀ ਹੈਗੀ।
Bhagwant Mann ਦੇ ਰਹੇ ਨੇ, ਪੰਜਾਹ ਹਜ਼ਾਰ ਦੇਤੀਆਂ ਉਹਨਾਂ ਨੇ। ਹੂੰ
ਜਿਹੜੇ ਬਾਰਾਂ ਬਾਰਾਂ ਪੜ੍ਹੇ ਹੋਏ ਨੇ ਉਹ ਵੀ ਧੱਕੇ ਖਾ ਰਹੇ ਨੇ।
ਇਹ ਜਿਹੜਾ ਇੱਕ ਪਹਿਲਾਂ ਪ੍ਰਕਾਸ਼ ਬਾਦਲ ਦੀ ਸਰਕਾਰ ਰਹੀ ਹੈ, ਫਿਰ ਕੈਪਟਨ ਰਹੇ ਨੇ, ਹੁਣ ਭ- Bhagwant Mann, ਇਹਨਾਂ ਦੇ ਵਿੱਚੋਂ ਜਿਹੜੇ ਪਿਛਲੇ ਸੀਗੇ ਫਿਰ ਉਹਨਾਂ ਚੋਂ ਕੌਣ ਸਹੀ ਸੀਗਾ?
ਹਾਂ, ਉਹ congress ਸਹੀ ਤੀ ਬਈ, congress ਆਈ ਤੀ ਵੀਰੇ
ਹੂੰ ਹੂੰ
ਬਸ।
ਨਹੀਂ ਚ- ਚ-
ਹੈਂ, ਚੱਲ ਹਾਂ, ਬਾਦਲ ਨੇ ਵੀ ਚੱਲ ਐਸਾ ਸਾਨੂੰ ਸਵਾਰਿਆ, ਐ ਤਾਂ ਨਹੀਂ ਦਾਣਾ ਪੱਕਾ ਲਾਇਆ ਵੀਰੇ ਉਹਨਾਂ ਨੇ।
ਪੰਜ ਪੰਜ ਕਿਲੋ ਕਣਕ, ਪੰਜ ਕਿਲੋ ਮਹੀਨੇ ਦੀ,
ਹਾਂ, ਬਾਦਲ ਨੇ ਸਾਨੂੰ ਕਾਂ ਕਣਕ ਦਿੱਤੀ ਆ, ਐ ਤਾਂ ਨਹੀਂ ਹੈਗਾ, ਉਹਨਾਂ ਨੇ ਤਾਂ ਸਾਨੂੰ ਬਣਾਇਆ।
ਅਹ ਤੇ ਆਂਟੀ ਹੁਣ ਕਿੰਨੀ ਮਿਲ ਰਹੀ ਹੈ ਕਣਕ? ਕਹਿੰਦੇ ਹੁਣ ਘਟ ਗਈ ਹੋਈ ਹੈ।
ਹਾਂ, ਪੰਜ ਕਿਲੋ ਕਣਕ ਮਿਲਦੀ ਆ। ਹਾਂ, ਪੰਜ ਕਿਲੋ ਕਣਕ ਇੱਕ ਬੰਦੇ ਨੂੰ।
ਕਿੰਨੀ ਜੀ? ਪਹਿਲਾਂ ਕਿੰਨੀ ਮਿਲਦੀ ਸੀ?
ਪਹਿਲਾਂ ਤਾਂ ਸਾਨੂੰ ਮਿਲਦੀ ਤੀ ਤੀਹ ਕਿਲੋ ਕਣਕ ਮਿਲਦੀ ਤੀ, ਪੱਚੀ ਕਿਲੋ ਘਟਾਤੀ ਸਾਡੀ।
ਇੱਕ ਜਾਣੇ ਨੂੰ? ਅੱਛਾ, ਉਹਦੇ ਨਾਲ ਫਿਰ ਗੁਜ਼ਾਰਾ ਹੁੰਦਾ?
ਹਾਂ, ਆਹ Bhagwant Mann ਨੇ ਤਾਂ ਸਾਡਾ ਬੇੜਾ ਹੀ ਗੁੱਲ ਕਰਤਾ।
ਹੂੰ ਉਹਦੇ ਨਾਲ ਫਿਰ ਸਰ ਜਾਂਦਾ ਪੰਜ ਕਿਲੋ ਨਾਲ?
ਬਸ ਬਸ ਹੁਣ ਕਿਆ ਕਰੀਏ, ਜੋ ਟਾਈਮ ਨਿਕਲ ਰਿਹਾ ਫਿਰ ਮੁੱਲ ਮੱਲ ਲੈ ਲੈਂਦੇ ਹਾਂ।
ਇਹ ਕਹਿੰਦੇ ਸੀ ਦਾਲ ਘਿਓ ਵੀ ਦੇਵਾਂਗੇ।
ਕਹਿੰਦੇ ਤਾਂ ਬਹੁਤ ਕੁਛ ਤੇ, ਬਸ ਜਦੇ ਹੁਣ ਅਸੀਂ ਦੇਖਦੇ ਹਾਂ ਆਲਾ ਦੁਆਲਾ, ਚੱਲ ਕੋਈ ਨਹੀਂ, ਸਾਨੂੰ ਕੋਈ ਲਾਲਚ ਦੇ ਦਿੰਦੇ ਨੇ, ਫਿਰ ਸਾਨੂੰ ਪਾਉਣੇ ਪੈਂਦੀਆਂ ਨੇ ਵੀ ਚਲੋ ਕੋਈ ਨਾ, ਬੈਠਿਆਂ ਨੂੰ ਸਾਨੂੰ ਹਜ਼ਾਰ ਰੁਪਈਆ ਵੀ ਪਾਤਾ, ਚੱਲ ਉਹੀ ਰਾਸ਼ਨ ਕਰਾ ਲਾਂਗੇ, ਪਰ ਉਹ ਵੀ ਨਹੀਂ ਸਾਨੂੰ ਤਾਂ ਮਿਲਿਆ।
ਹੂੰ ਫਿਰ ਆਂਟੀ ਵਿਸ਼ਵਾਸ ਨਹੀਂ ਰਿਹਾ ਕਿਸ ਤੇ?
ਨਾ, ਬਿਲਕੁਲ ਨਹੀਂ ਵਿਸ਼ਵਾਸ ਰਿਹਾ। ਨਾ ਨਾ ਨਾ, ਹੁਣ ਤਾਂ ਝੂਠ ਪਰੇ ਚੱਲ ਪਈ ਦੁਨੀਆ।
ਝੂਠ ਬੋਲਦੇ ਨੇ।
ਹਾਂ, ਹੁਣ ਸਾਨੂੰ ਵੀ ਤਾਂ ਝੂਠ ਬੋਲਣੇ ਪਰ ਮਜਬੂਰ ਕਰਦੇ ਨੇ। ਜਿੱਕਣ ਫਿਰ ਉਹ ਝੂਠ ਬੋਲਦੇ ਨੇ, ਹੁਣ ਅਸੀਂ ਵੀ ਤਾਂ ਇੱਕਣੇ ਝੂਠ ਬੋਲਣਾ। ਹੁਣ ਸਾਨੂੰ ਸਾਨੂੰ ਵੀ ਐਂ ਲਾਲਚ ਹੋ ਗਿਆ, ਸਾਡੇ ਮੁੰਡਿਆਂ ਨੂੰ ਨਿਆਣਿਆਂ ਨੂੰ ਨੌਕਰੀਆਂ ਮਿਲ ਜਾਣਗੀਆਂ, ਚੱਲ ਅਸੀਂ ਬੈਠੇ ਕਰੂੰਗੇ। ਆਹ ਦੇ ਲੋ ਬੁੜਾ ਆਇਆ, ਮੈਂ ਆ। ਹੁਣ ਅਸੀਂ ਨਰੇਗਾ 'ਚ ਆ, ਨਰੇਗਾ ਦੇ ਵਿੱਚ ਚੱਜ ਨਾਲ ਦਿਹਾੜੀ ਨਹੀਂ ਹੈਗੀ, ਉਹ ਵੀ ਕਦੇ ਆ ਗਈ, ਕਦੇ ਨਹੀਂ ਵੀ ਆਉਂਦੀ।
ਉਹ ਵੀ ਕਦੇ ਆ ਗਈ ਕਦੇ।
ਕੈਪਟਨ ਵੀ ਉਦੋਂ ਕਹਿੰਦਾ ਸੀ ਵੀ ਇਕੱਲੇ ਇਕੱਲੇ ਘਰ ਚ ਦਊਂਗਾ ਨੌਕਰੀ, ਉਦੋਂ ਕਿੰਨੀਆਂ ਕੁ ਮਿਲੀਆਂ?
ਕੋਈ ਨਹੀਂ ਮਿਲੀ ਹੈਗੀ ਸਾਨੂੰ ਨੌਕਰੀਆਂ, ਕੋਈ ਨਹੀਂ, ਨਾ ਕੈਪਟਨ ਨੇ ਦਿੱਤੀ ਆ, ਨਾ Bhagwant Mann ਨੇ ਦਿੱਤੀ ਆ, ਕਿਸੇ ਨੇ ਨੌਕਰੀ ਨਹੀਂ ਦਿੱਤੀ ਸਾਨੂੰ।
ਤਿੰਨ ਕੁ ਮਹੀਨੇ ਚੰਨੀ ਵੀ ਰਹੇ ਸੀ ਮੁੱਖ ਮੰਤਰੀ, ਉਹ ਠੀਕ ਸੀ charajit singh channi?
ਹਾਂ, ਚੰਨੀ ਤਾਂ ਠੀਕ, ਚੰਨੀ ਠੀਕ ਤਾ,
ਹਾਂਜੀ, ਉਹ ਠੀਕ।
ਹੈਂ, ਠੀਕ ਹੈ।
ਚੰਨੀ ਠੀਕ ਤਾ ਜੀ। ਹਾਂ,
ਉਹਨਾਂ ਨੇ ਕੀ ਕੀਤਾ ਹੋਵੇ ਕੰਮ ਤੁਹਾਨੂੰ ਧਿਆਨ ਚ ਹੋਵੇ?
ਉਹਨਾਂ ਨੇ ਤਾਂ ਜੀ ਦੇਖ ਲਓ ਸਾਡੀਆਂ ਜਿਹੜੇ ਕੰਮ ਕਰੇ ਨੇ ਸਹੀ ਕਰੇ ਨੇ।
ਉਹਨਾਂ ਨੇ ਜਿਹੜੇ ਕੰਮ ਕਰੇ
ਆਹ ਮਾੜੇ ਮੋਟੇ ਆਹ ਗਲੀਆਂ ਬਣਾਤੀਆਂ ਉਹਨਾਂ ਨੇ, ਆਧਾਰ ਕਾਰਡ ਬੱਸਾਂ ਵਾਲੀਆਂ ਲਾਤੀਆਂ ਸਾਨੂੰ।
ਆਧਾਰ ਕਾਰਡ ਵਾਲੀਆਂ ਬੱਸਾਂ ਲਾਤੀਆਂ।
ਹਾਂ,
ਦਾ ਬੱਸ ਬੁੱਸ 'ਚ ਜਾਣ ਦਾ ਟਾਈਮ ਲੱਗ ਜਾਂਦਾ, ਤੁਸੀਂ ਤਾਂ mnrega 'ਚ ਕੰਮ ਕਰਦੇ ਹੋ।
ਬਸ ਜੀ, ਜਿੱਦਣ ਵਿਹਲੇ ਹੁੰਦੇ ਆ ਜਾਂਦੇ ਹੀ ਆ। ਹੁਣ ਰਿਸ਼ਤੇਦਾਰੀਆਂ ਵਿੱਚੋਂ ਕਿੱਥੇ, ਹੁਣ ਕੁੜੀਆਂ ਸੰਧਾਰਿਆਂ ਨੂੰ ਜਾਂਦੇ ਹਾਂ, ਹੁਣ ਆਧਾਰ ਕਾਰਡ ਚੱਕਦੇ ਹਾਂ ਆਪਣਾ, ਬਸ ਚਲੇ ਜਾਂਦੇ ਹਾਂ।
ਫਾਇਦਾ ਹੋਇਆ ਕੋਈ?
ਹਾਂਜੀ ਹਾਂਜੀ, ਉਹਦਾ ਤਾਂ ਮੈਨੂੰ ਸਾਨੂੰ ਫਾਇਦਾ।
ਕਈ ਕਹਿੰਦੇ ਨੇ ਵੀ ਬੀਬੀਆਂ ਲੜ ਪੈਂਦੀਆਂ ਨੇ ਕੰਡਕਟਰ ਨਾਲ, ਵੀ ਬੰਦ ਹੋਣਾ ਚਾਹੀਦਾ ਹੈ।
<laughs> ਲੜ ਪੈਂਦੇ ਆ ਹੋਰ। ਹਾਂ,
ਧੰਨਵਾਦ ਆਂਟੀ। ਆਂਟੀ ਕੀ ਨਾਮ ਹੈ?
ਬਲਵੀਰ ਕੌਰ ਹੈ ਜੀ।
ਆਂਟੀ ਉੱਚੀ ਬੋਲਿਓ, ਕੀ ਸਮੱਸਿਆ ਕੀ ਹੈ ਤੁਹਾਡੀ ਵੀ ਜਿਹੜੀ ਹੁਣ ਆ ਰਹੀ ਹੈ ਕਿ ਵਧੀਆ ਟਾਈਮ ਚੱਲ ਰਿਹਾ ਹੈ?
ਬਸ ਸਾਡੀ ਦਿਹਾੜੀ ਵਧਣੇ ਚਾਹੀਦੀ।
ਵਧੀਆ ਟਾਈਮ ਤਾਂ ਹੁਣ ਅੱਜ ਕੱਲ੍ਹ ਦੇ ਸਮੇਂ ਵਿੱਚ ਤੁਹਾਨੂੰ ਪਤਾ ਹੀ ਹੈ ਬਈ, ਜਿਹਦਾ ਹੁਣ ਟੱਬਰ ਦਸ ਜੀ ਖਾਣੇ ਵਾਲੇ, ਪੰਜ ਕਿੱਲੋ ਕਣਕ ਮਿਲਣੀ ਉਹਨੂੰ, ਕਿੱਥੇ ਤੀਹ ਕਿੱਲੋ ਮਿਲਣੀ ਤੀ।
ਹਾਂ,
ਤੀਹ ਕਿੱਲੋ ਇੱਕ ਮੈਂਬਰ ਨੂੰ ਮਿਲਦੀ, ਪੰਜ ਚਾਰ ਬੰਦੇ ਦੇ ਮਿਲੇ ਜਾਂਦੇ ਤਾਂ ਕੁਆਂਟਲ ਦੋ ਕੁਆਂਟਲ। ਹੁਣ ਉਹ ਮੁੱਲ ਲੈਣੀ ਪੈਂਦੀ ਹੈ ਜੀ ਸਭ ਨੂੰ, ਕੋਈ ਕਿੱਲੋ ਲਿਆ ਕੇ ਸਾਰਦਾ ਆਪਣਾ, ਕੋਈ ਦੋ ਕਿੱਲੋ। ਹੁਣ ਜਿਨ੍ਹਾਂ ਦੇ ਹੁਣ ਮੇਰੇ ਬੰਦੇ ਨੂੰ ਤੀਹ ਸਾਲ ਹੋ ਗਏ ਮਰੇ ਨੂੰ, ਹੁਣ ਅਸੀਂ ਆਪਣੇ ਨਿਆਣੇ ਆਕਣੇ ਛੋਟੇ ਛੋਟੇ ਪਾਲੇ ਆ ਬੁੱਗੇ, ਕੋਈ ਨਹੀਂ ਕਿਸੇ ਨੂੰ ਕੁਛ ਦਿੰਦਾ ਨਾ ਕਰਦਾ। ਇਹਨਾਂ ਨੇ ਤਾਂ ਅਗਲਾ ਰਾਸ਼ਨ ਅੱਗੇ ਅੱਗੇ ਛੋਲੇ ਵੀ ਮਿਲਦੇ ਤੇ ਦਾਲ ਵੀ ਮਿਲਦੀ ਤੀ, ਚੌਲ ਵੀ ਮਿਲਦੇ ਤੇ, ਹੁਣ ਕੁਛ ਨਹੀਂ ਮਿਲਦਾ ਹੈਗਾ ਸਾਨੂੰ। ਹਜ਼ਾਰ ਹਜ਼ਾਰ ਰੁਪਈਆ ਕਹਿੰਦੇ ਤੇ ਉਹ ਵੀ ਨਹੀਂ ਤੇਰੇ ਸਾਹਮਣੇ ਪਾਇਆ ਹੈਗਾ ਇਹਨਾਂ ਨੇ। ਕਣਕ ਵੀ ਘਟਾਤੀ, ਰਾਸ਼ਨ ਵੀ ਘਟਾਤਾ ਇਹਨਾਂ ਨੇ, ਕੋਈ ਨਹੀਂ ਉਹ ਕਰਿਆ ਹੈਗਾ।
ਨਹੀਂ, ਹਜ਼ਾਰ ਰੁਪਈਆ ਤੁਹਾਨੂੰ ਲੱਗਦਾ ਵੀ ਜਦੋਂ ਜੇ ਕਈ ਲੀਡਰ ਹੁੰਦੇ ਨੇ ਵੀ ਵੋਟਾਂ ਦੇ ਕੋਲ ਜਾ ਕੇ ਪਾਉਂਦੇ ਨੇ, ਤੁਹਾਨੂੰ ਲੱਗਦਾ ਉਮੀਦ ਲੱਗਦੀ ਹੈ ਵੀ ਪਾਊਗਾ Bhagwant Mann?
ਕੋਈ ਉਮੀਦ ਨਹੀਂ ਹੈਗੀ ਜੀ, ਹਾਲੇ ਕੋਈ ਉਮੀਦ ਨਹੀਂ ਇਹਨਾਂ ਦੀ ਹੈਗੀ। ਜਦ ਇਹਨਾਂ ਨੇ ਤਿੰਨ ਸਾਲ 'ਚ ਨਹੀਂ ਕੁਛ ਕਰਿਆ, ਹੁਣ ਕਿਆ ਕਰ ਸਕਦੇ ਆ ਇਹ? ਇਹਨਾਂ ਦੀ ਕੋਈ ਉਮੀਦ ਨਹੀਂ। Bhagwant Mann ਨੇ ਤਾਂ ਜਮੇ ਹੀ ਬੇੜਾ ਗੱਲ ਗੁਰਕ ਕਰਤਾ ਜਿਹੜਾ ਮਾੜਾ ਮੋਟਾ ਕਰਦੇ ਤੇ।
ਉਹ ਤਾਂ ਜੀ ਸਾਨੂੰ ਐ ਵੀ ਕਹਿ ਗਿਆ ਤਾਂ ਵੀ ਤੁਹਾਡੀ ਦਿਹਾੜੀ ਵਧਾਵਾਂਗੇ ਅਸੀਂ, ਤੁਹਾਡੀ ਦਿਹਾੜੀ ਵਧਾਵਾਂਗੇ, ਤੁਹਾਡੇ ਦਿਨ ਵਧਾਵਾਂਗੇ ਨਰੇਗਾ ਦੇ।
ਹਾਂ, ਇਹ ਦਿਨੇ ਵਧਾ ਦੇਵੇ, ਦਿਨੇ ਵਧਾ ਦੇਣ ਸਾਡੇ ਤੀਹ ਚੱਲ ਡੇਢ ਸੌ ਦਿਨ ਕਰ ਦੇਵੇ।
ਉਹ ਵੀ ਨਹੀਂ ਸਾਨੂੰ ਵਧਾਏ ਹੈਗੇ, ਉਹ ਵੀ ਨਹੀਂ ਸਾਨੂੰ ਵਧਾਏ ਹੈਗੇ, ਉਹ ਵੀ ਉਹ ਸਾਨੂੰ ਉੱਕਣੇ ਲਾਰੇ ਲਾਏ ਨੇ। ਆਹ ਅਸੀਂ ਦੇਖ ਲਓ ਤਿੰਨ ਸਾਲ ਹੋ ਗਏ, ਤਿੰਨ ਸਾਲ ਚ ਇੱਕਣੇ ਬੈਠੇ ਆ, ਉਹੀ ਦਿਨ ਆ, ਸੌ ਦਿਨ ਚੱਲਦਾ, ਦੋ ਜਣਿਆਂ ਨੂੰ ਦੱਸੋ ਪੰਜਾਹ ਪੰਜਾਹ ਦਿਨ ਆ, ਕਿਆ ਟਾਈਮ ਲੰਘੂਗਾ ਸਾਡਾ?
ਹੁਣ ਇੰਨੀ ਧੁੰਦ ਵਿੱਚ ਅੱਠ ਵਜੇ ਦੇ ਆਏ ਵੇ ਹੈ।
ਹੈਂ, ਕਹਿੰਦਾ ਦੋ ਸੌ ਦਿਨ ਕਰਾਂਗੇ, ਦੋ ਸੌ ਦਿਨ, ਡੇਢ ਸੌ ਵੀ ਨਹੀਂ ਦਿਨ ਕਰਿਆ ਸਾਡਾ ਉਹਨਾਂ ਨੇ, ਨਾ ਦਿਹਾੜੀ ਵਧਾਈ ਆ, ਉੱਥੀ ਦੀ ਉੱਥੀ ਦਿਹਾੜੀ ਆ।
ਕਿੰਨੇ ਕਿੰਨੇ ਦਿਨ ਹੋਣੇ ਚਾਹੀਦੇ ਨੇ?
ਸਾਡਾ ਦੋ ਸੌ ਦਿਨ ਵਧਾ ਦਿਓ, ਦੋ ਸੌ ਦਿਨ ਵਧਾ ਦਿਓ ਬਸ ਸਾਡਾ। ਹੁਣ ਸਾਡੇ ਸਾਲ ਭਰ ਤਾਂ ਦਿਹਾੜੀ ਜੋਤਾ ਚੱਲੇ।
ਹੈਂ, ਮਾੜੀ ਮੋਟੀ ਇਹੀ ਰੋਜ਼ ਸਾਡਾ, ਜੇ ਇਹੀ ਦਾ ਦੋ ਮਹੀਨੇ ਲਾ ਕੇ ਅਸੀਂ ਘਰੇ ਬਹਿ ਜਾਂਦੇ ਹਾਂ, ਫਿਰ ਉੱਕਣੇ ਸਾਡੇ ਉੱਕਣੇ ਧੰਦ ਫਿਰ ਪੁੱਟ ਪਿੱਟਦੇ ਹਾਂ ਅਸੀਂ ਕਦੇ ਕਿਤੇ ਕਿਤੇ ਕਿਤੇ। ਸਾਨੂੰ ਤਾਂ ਕੋਈ ਕੰਮ ਕਾਰ ਵੀ ਨਹੀਂ ਜੀ ਮਿਲਦਾ ਹੈਗਾ।
ਧੰਨਵਾਦ। ਕਿਵੇਂ ਲੰਘ ਰਿਹਾ ਟਾਈਮ ਫਿਰ ਇੱਥੇ mnrega 'ਚ?
ਬਹੁਤ ਵਧੀਆ ਲੰਘ ਰਿਹਾ ਜੀ, ਕਿਹਨੂੰ ਕਹੀਏ। ਰੰਡੀ ਮਾਨਸਾ ਮੁੰਡਿਆਂ ਦੇ ਸਿਰਫ ਖਾਂਦੇ ਆ ਪੀਂਦੇ ਹਾਂ ਆ, ਦਿਹਾੜੀ ਕਰਦੇ ਆ, ਖਾਂਦੇ ਆ ਆਪਣੀ, ਹੋਰ ਕੀ।
ਅੱਛਾ, ਉਹ ਕਿਵੇਂ?
ਹੋਰ ਹੁਣ ਨਿਆਣਾ ਮੂਹਰੇ ਤਾਂ ਬੋਲ ਨਹੀਂ ਸਕਦੇ ਤੇਰੇ ਵਰਗੇ ਵਰਗੇ ਮੁੰਡੇ। ਫਿਰ ਚੌਧਰਾ ਥੋੜ੍ਹੀਆਂ ਤੀਵੀਆਂ ਦੀ ਚੱਲਦੀ, ਮੈਨੂੰ ਡਰਦੀ ਹਾਂ ਮੈਂ ਵੀ ਹਾਏ ਹਾਏ ਕਿਤੇ ਕੁੜੀ ਕੁੱਟਦੀ ਬਹੂ ਨੇ ਮਰਾਤੀ ਨਾ।
ਫਿਰ ਸਮੱਸਿਆ ਕੀ ਹੈ ਤੁਹਾਨੂੰ?
ਭਾਈ ਹੱਥ ਬੰਨ੍ਹ ਕੇ ਬੇਨਤੀ ਹੈ ਸਾਡੀ ਤਾਂ।
ਕੀ ਨਾਮ ਹੈ ਬਾਬਾ ਜੀ?
ਨਾ ਜਸਵੰਤ ਸਿੰਘ ਹੈ।
ਠੀਕ ਹੈ ਬਾਬਾ ਜੀ, ਕੈਪਟਨ ਵੀ ਦੇਖਿਆ, ਬਾਦਲ ਵੀ ਦੇਖਿਆ, Bhagwant Mann ਵੀ ਦੇਖਿਆ, ਚੰਨੀ ਵੀ, ਕਿਹੜਾ ਮੁੱਖ ਮੰਤਰੀ ਸਹੀ ਲੱਗਿਆ ਤੁਹਾਨੂੰ?
ਸਹੀ ਤਾਂ Bhagwant Mann ਲੱਗਿਆ।
ਉਹ ਕਿਵੇਂ?
ਚੱਲ ਹੁਣ ਇਹ ਸਾਰੀਆਂ ਚੀਜ਼ਾਂ ਤਾਂ ਉਹ ਬਣਾਉਂਦਾ ਹੀ, ਹੁਣ ਐ ਸਾਰੀ ਦੁਨੀਆ ਨੂੰ ਤਾਂ ਨਹੀਂ ਜੱਫੀ ਪਾ ਕੇ ਬੈਠਣ ਲੱਗਿਆ। ਹੁਣ ਐ ਤਾਂ ਦੁਨੀਆ ਰਾਜੀ ਨਹੀਂ, ਗਰੀਬਾਂ ਕੰਨੀ ਉਹਨੂੰ ਕਹੇ ਨਿਗਾਹ ਰੱਖਿਓ ਬਸ, ਹੋਰ ਕਿਆ ਗੱਲ ਹੈ। ਗਰੀਬਾਂ ਦੀ ਬਹੁਤੀ ਪ੍ਰੋਬਲਮ ਹੈ, ਤੁਹਾਨੂੰ ਪਤਾ ਹੈ ਗਰੀਬੀ ਬਹੁਤੀ ਹੈ।
ਪੈਨਸ਼ਨ ਕਿੰਨੀ ਹੈ ਤੁਹਾਡੀ?
ਪੰਦਰਾਂ ਸੌ।
ਅੱਛਾ, ਉਹ ਪੱਚੀ ਸੌ ਕਹਿੰਦੇ ਸੀਗੇ, ਲੱਗਦਾ ਹੋਊਗੀ?
ਮੁਸ਼ਕਿਲ ਲੱਗਦਾ, ਹੁਣ ਤੱਕ ਤਾਂ ਲੱਗੀ ਨਹੀਂ ਹੈਗੀ। ਹਾਂ,
ਪੰਦਰਾਂ ਸੌ ਨਾਲ ਗੁਜ਼ਾਰਾ ਹੋ ਜਾਂਦਾ?
ਗੁਜ਼ਾਰਾ ਹੁਣ ਪੰਦਰਾਂ ਸੌ ਦਾ ਤੁਹਾਨੂੰ ਪਤਾ ਵੀ ਕਿਆ ਹੋਣਾ ਗੁਜ਼ਾਰਾ, ਉਹਦਾ ਦਵਾਈ ਵੀ ਨਹੀਂ ਪੂਰੀ ਹੁੰਦੀ।
ਹੂੰ। ਤੇ ਨਸ਼ੇ ਦੀ ਸਮੱਸਿਆ ਹੈਗੀ ਇੱਧਰ?
ਹੈ ਜੀ?
ਨਸ਼ੇ ਦੀ ਸਮੱਸਿਆ ਕੋਈ
ਨਾ, ਨਸ਼ੇ ਦੀ ਸਮੱਸਿਆ ਤਾਂ ਕੋਈ ਨਹੀਂ ਹੈਗੀ, ਨਾ ਐਵੇਂ ਕੋਈ ਗੱਲ।
ਹੂੰ। ਇੱਕ ਪੋਸਤ ਦੀ ਖੇਤੀ ਕਹਿੰਦੇ ਨੇ ਲੋਕ ਪੰਜਾਬ ਦੇ ਵੀ ਇੱਥੇ ਹੋਣੀ ਚਾਹੀਦੀ ਹੈ, ਭੁੱਕੀ ਅਫੀਮ ਦੀ, ਉਹ ਠੀਕ ਹੈ ਜੇ ਖੇਤੀ ਹੋਵੇ ਉਰੇ?
ਉਹ ਤਾਂ ਬਹੁਤ ਠੀਕ ਹੈ ਜੀ, ਉਹ ਤਾਂ ਬਹੁਤ ਠੀਕ ਹੈ, ਝੂਠ ਨਹੀਂ ਬੋਲਦਾ। ਹੋਰ ਨਸ਼ੇ ਛੱਡ ਜਾਣਗੇ ਲੋਕ ਜੇ ਆਹੋ।
ਹੂੰ।
ਇਹ ਨਸ਼ਾ ਕੰਮ ਦਾ ਚੀਜ਼ ਹੈ, ਤਾਂ ਕੰਮ ਕਰਾਉਂਦਾ ਆਦਮੀ ਤੇ, ਇਹਨੂੰ ਕੋਈ ਦੁੱਖ ਨਹੀਂ, ਕੋਈ ਤਕਲੀਫ ਨਹੀਂ, ਕੁਛ ਨਹੀਂ ਹੁੰਦਾ ਇਹਦੀ ਗੱਲ। ਸਗੋਂ ਤਾਂ ਆਦਮੀ ਤੰਦਰੁਸਤ ਰਹਿੰਦਾ।
ਇਹਦੇ ਫਾਇਦੇ ਕੀ ਨੇ ਜੀ?
ਫਾਇਦੇ ਸਾਰੇ ਸੁਣਾ, ਖੂਨ ਸਰਕਲ ਕਰਦਾ ਇਹਦਾ। ਹੁਣ ਜਦ ਕਿਸੇ ਨੂੰ ਬਿਮਾਰੀ ਹੋ ਜਾਂਦੀ, ਜਦੇ ਕਹਿੰਦੇ ਫੀਮ ਲਿਆ ਕੇ ਦਿਓ ਇਹਨੂੰ, ਚਾਹੇ ਕਿਤੇ ਤੇ ਲਿਆਉ, ਲਿਆਉਣੀ ਤਾਂ ਪੈਂਦੀ ਉਹ ਹੈ। ਫਿਰ ਫਾਇਦਾ ਤਾਂ ਹੈ ਉਹ।
ਕਿਸਾਨਾਂ ਨੂੰ ਕੀ ਫਾਇਦਾ ਹੋਊ ਇਹਦਾ?
ਕਿਸਾਨਾਂ ਨੂੰ ਥੋੜ੍ਹੀ ਮਹਿੰਗੀ ਵਿਕੂਗੀ ਇਹ, ਕਿਸਾਨਾਂ ਨੂੰ ਤਾਂ ਫਾਇਦਾ ਹੀ ਹੋਊਗਾ ਇਹਦਾ।
ਪੋਸਤ ਦੀ ਖੇਤੀ ਦੀ ਗੱਲ ਕਰ ਰਹੇ ਹੋ ਤੁਸੀਂ?
ਹਾਂ ਜੀ, ਨਿਆਣਿਆਂ ਵਾਸਤੇ ਨੌਕਰੀਆਂ ਕੱਢਣੀਆਂ ਚਾਹੀਦੀਆਂ। ਹਾਂਜੀ, ਇਹ ਚੀਜ਼ਾਂ ਚਾਹੀਦੀਆਂ ਸਾਨੂੰ ਤਾਂ, ਗਰੀਬ ਆਦਮੀ ਹੈ ਵੀ ਇਹ ਚੀਜ਼ਾਂ ਜ਼ਰੂਰ ਚਾਹੀਦੀਆਂ ਸਾਨੂੰ ਜੀ।
ਨੌਕਰੀਆਂ ਜਿਵੇਂ ਕਹਿੰਦੀ ਸੀ ਸਰਕਾਰ ਦੇ ਵੀ ਰਹੇ ਨੇ, ਕਹਿੰਦੇ ਪੰਜਾਹ ਹਜ਼ਾਰ ਦੇ ਦਿੱਤੀਆਂ ਹੁਣ ਤੱਕ, ਤੁਹਾਡੇ ਪਿੰਡੋਂ ਕਿੰਨੀਆਂ ਕੁ ਮਿਲੀਆਂ ਨੇ?
ਕੋਈ ਨਹੀਂ ਮਿਲੀ ਹੈਗੀ ਜੀ, ਕਿਸੇ ਨੂੰ ਨਹੀਂ ਮਿਲੀ ਹੈਗੀ ਜੀ।
ਸਾਡੇ ਤਾਂ ਨਿਆਣੇ ਉੱਕਣੇ ਫਿਰਦੇ ਆ ਜੀ,
ਉੱਕਣੇ ਫਿਰਦੇ ਆ ਜੀ।
ਕੋਈ ਪੁੱਛਦਾ ਵੀ ਤੁਸੀਂ ਉਹ ਆਏ ਹੋ।
ਹਾਂ ਬਸ।
ਪੋਸਤ ਦੀ ਖੇਤੀ, ਜਿਵੇਂ ਤੁਸੀਂ ਨਸ਼ਾ ਕਹਿ ਰਹੇ ਹੋ, ਦੂਜਾ ਨਸ਼ਾ ਬਹੁਤ ਹੈ ਨਾ, ਤੇ ਜੇ ਪੋਸਤ ਦੀ ਖੇਤੀ ਹੁੰਦੀ ਹੈ ਭੁੱਕੀ ਅਫੀਮ ਦੀ, ਫਿਰ ਦੂਜੇ ਨਸ਼ੇ ਛੱਡ ਜਾਣਗੇ ਲੋਕ?
ਛੱਡ ਜਾਣਗੇ ਜੀ, ਹੁਣ ਜੇ ਚੱਲੂਗੀ ਇਹ ਫਿਰ। ਹੁਣ ਤਾਂ ਮਿਲ ਵੀ ਨਹੀਂ ਰਹੀ ਹੈਗੀ।
ਇਹਦਾ ਫਾਇਦਾ ਹੈ ਕੋਈ?
ਫਾਇਦਾ ਤਾਂ ਕੋਈ ਨਹੀਂ ਹੈਗਾ ਜਾਂ ਤਾਂ ਚੱਲ ਨਸ਼ਾ ਤਾਂ ਕੋਈ ਵੀ ਹੁੰਦਾ ਜੀ, ਮਾੜਾ ਹੀ ਹੁੰਦਾ।
ਨਹੀਂ ਤਾਂ ਨਸ਼ਾ ਫੀਮ ਭੁੱਕੀ ਦਾ ਨਸ਼ਾ ਠੀਕ ਹੈ ਜੀ।
ਹਾਂ,
ਆਹ ਟੀਕੇ ਟੂਕੇ ਤਾਂ ਆਦਮੀ ਨੂੰ ਮਰ ਜਾਂਦਾ, ਕਈ ਮਰ ਗਏ ਸਾਡੇ ਸਾਹਮਣੇ।
ਇਹ ਤਾਂ ਮਰਨੇ ਵਾਲਾ ਕੰਮ ਹੈ ਜੀ। ਟੀਕੇ ਜਿਹੜੇ ਬਾਹਾਂ 'ਚ ਲਾਉਂਦੇ ਆ, ਹੱਥਾਂ 'ਚ ਲਾਉਂਦੇ ਆ, ਆਹ ਇਹਦੇ ਕਰਕੇ ਬਹੁਤ ਤੰਗ ਹੈ ਜੀ।
ਖਤਮ ਹੋਏ ਪਏ ਆ ਭਾਈ। ਇਕਣੇ ਕਰਦੇ।
ਧੰਨਵਾਦ ਜੀ। ਕੀ ਨਾਮ ਹੈ ਬੀਬੀ ਜੀ?
ਮੈਨੂੰ ਤਾਂ ਅੰਗਰੇਜ਼ ਕੌਰ ਆ।
ਠੀਕ ਹੈ।
ਹਾਂ,
ਇੱਧਰ ਕੋਈ ਨਸ਼ੇ ਦੀ ਸਮੱਸਿਆ ਹੈਗੀ ਆ?
ਬੋਲੋ ਭਾਈ, ਹੁਣ ਤੁਸੀਂ ਬੱਚਿਆਂ ਵਾਲੇ ਹੋ।
ਕਿਸੇ ਬੀਬੀ ਬੋਲ ਰਹੇ ਸੀ।
ਉਹ ਨਾ ਵੀਰ, ਸੁਣ ਮੇਰੀ ਗੱਲ।
ਹਾਂ,
ਦੇਖ, ਸਾਨੂੰ ਵੀ ਬੱਚਿਆਂ ਨੇ ਮਤਲਬ ਤੰਗ ਕਰਿਆ ਹੋਇਆ, ਕੋਈ ਇੱਥੇ ਪਿੰਡ ਕਹਾ ਨਹੀਂ ਕਰ ਰਿਹਾ ਹੈਗਾ।
ਪਿੰਡ ਨਹੀਂ ਕਹਾ ਕਰਦਾ ਇੱਥੇ ਵੀ ਕਿਸੇ ਦੇ ਬੱਚੇ ਮਰ ਰਹੇ ਨੇ, ਕਿਸੇ ਦੇ ਗਲ ਰਹੇ ਨੇ, ਕਿਸੇ ਦੇ ਭੱਜ ਰਹੇ ਨੇ,
ਨਸ਼ੇ ਦਾ ਸਰਦਾਰ ਸਾਰੀਆਂ ਦੁਕਾਨਾਂ 'ਚ ਵਿਕ ਰਹੇ ਹੈ।
ਵਿਕ ਰਹੇ ਨੇ, ਹੱਟੀਆਂ 'ਚ ਵੀ ਵਿਕ ਰਹੇ ਨੇ। ਹੁਣ ਜਿਹੜੀ ਗੱਲ ਕਰਨੇ ਵਾਲੀ ਆ, ਆ ਮੋਦੀ ਆ ਫਲਾਣਾ, ਕੁਛ ਆਪਣੇ ਵੀ ਬੱਚਿਆਂ ਦਾ ਸੋਚੋ ਵੀ ਘਰ ਸਾਡੇ ਰੋਟੀ ਨਹੀਂ ਪੱਕਦੀ, ਬੱਚੇ ਸਾਂਝ ਨੂੰ ਮੰਗਦੇ ਨੇ ਵੀ ਲਿਆ ਨਸ਼ਾ ਦਿਓ। ਬਸ ਸਾਡੇ ਕੋਲ ਤਾਂ ਆਹੀ ਅਰਦਾਸ ਹੈ।
ਬੱਚੇ ਬੀਬੀ ਵੀ ਪਹਿਲਾਂ ਕੰਮ ਕਾਰ ਕਰਦੇ ਹੁੰਦੇ ਸੀ, ਹੁਣ ਘੱਟ ਕਰਦੇ ਨੇ, ਮਿਲਦ ਮਿਲਦਾ ਨਹੀਂ ਹੈਗਾ ਕਿ ਕਰਦੇ ਨਹੀਂ, ਇਹ ਦੱਸੋ।
ਹਾਂ, ਨਹੀਂ ਬੱਚੇ ਜਦ ਬੱਚਿਆਂ ਨੂੰ ਮਿਲੇ ਨਹੀਂ ਰਿਹਾ ਹੈਗਾ ਖਾਣੇ ਵਾਲਾ ਨਸ਼ਾ, ਜਾਂ ਕੰਮ ਕਾਰ ਨਹੀਂ ਮਿਲਦਾ ਹੈਗਾ ਤਾਂ ਖਾਣਗੇ ਫਿਰ ਵੀ ਕਰਕੇ ਹੀ ਖਾਣਾ।
ਕੰਮ ਮਾਂ ਬਾਪ ਤੰਗ ਕਰਕੇ ਖਾਣਾ ਫਿਰ। ਹਾਂ, ਮਾਂ ਬਾਪ ਨੂੰ ਤੰਗ ਕਰਨਾ ਫਿਰ।
ਹੋਰ ਸਾਡੀ ਕੋਈ ਉਹ ਨਹੀਂ ਹੈਗੀ। ਆ ਪੈਸੇ ਆ ਗਏ, ਫਲਾਣੀ ਆ ਗਏ। ਦੇਖੋ ਜਿਨ੍ਹਾਂ ਦੇ ਅੱਜ ਬੱਚਾ ਮਤਲਬ ਕੋਈ ਨਸ਼ਈ ਹੈ, ਕੋਈ ਕਿਵੇਂ ਹੈ, ਤਾਂ ਉਹ ਮਾਵਾਂ ਦੇ ਜਾਂ ਬਾਪਾਂ ਦੇ ਢਿੱਡ ਪੁੱਛ ਕੇ ਦੇਖੋ। ਮੇਰੇ ਕੋਲ ਤਾਂ ਬਸ ਇੰਨੀ ਕੁ ਅਰਦਾਸ ਹੈ। ਆ ਤਾਂ ਬਾਮਾ ਕਰਨੀ ਵੀ ਮੋਦੀ ਨੇ ਨਹੀਂ ਦਿੱਤਾ, ਭਗਵੰਤ ਨੇ ਨਹੀਂ ਦਿੱਤਾ, ਦੰਦੇ ਕੋਈ ਆ, ਚਾਹੇ ਮੋਦੀ ਦੇ ਰਿਹਾ ਚਾਹੇ ਭਗਵੰਤ ਦੇ ਰਿਹਾ, ਠੀਕ ਆ। ਬਸ ਐਡੀ ਕੁ ਅਰਦਾਸ ਦਾ ਗੱਲਾਂ ਤਾਂ ਦੋ ਤਿੰਨੇ ਬਹੁਤ ਨੇ ਜੇ ਕੋਈ ਕਰੇ। ਜੇ ਹੁਣ ਆਪਾਂ ਕਹੀਏ ਰੱਬ ਨਹੀਂ ਸਿੱਟ ਰਿਹਾ, ਫਲਾਣਾ ਨਹੀਂ ਸਿੱਟ ਰਿਹਾ, ਨਾ ਉਹਦੇ 'ਚ ਕੋਈ ਫਾਇਦਾ ਨਹੀਂ ਹੈਗਾ। ਝੂਠ ਮਾਰਨਾ ਠੀਕ ਆ। ਸਾਨੂੰ ਤਾਂ ਇੰਨੀ ਉਹ ਹੈ ਵੀ ਇਸ ਪਿੰਡ ਦੇ ਵਿੱਚ ਕਹਿੰਦਾ ਮਤਲਬ ਜਿੰਨੀ ਕੁ ਨਸ਼ੇ ਨਸ਼ਿਆਂ ਦੀ ਤੁਰੀ ਹੋਈ ਆ ਗੱਲ, ਇੰਨੀ ਇਸ ਕਿਸੇ ਪਿੰਡਾਂ 'ਚ ਨਹੀਂ ਹੈਗੀ। ਹਾਂ।
ਵੱਖ ਤਾਂ ਇਹ ਸਨ ਪਿੰਡ ਪੀਰਜਾਨ ਦੇ ਵੱਖ-ਵੱਖ ਲੋਕ ਜਿਨ੍ਹਾਂ ਨੇ ਆਪਣੀ ਆਪਣੀ ਰਾਏ ਰੱਖੀ ਹੈ। ਨਿੱਜੀ ਕੈਮਰਾਮੈਨ ਗੁਰਪ੍ਰੀਤ ਸਿੰਘ ਚੱਠਾ, nidar punjabi media, fatehgarh sahib.